ਲਗਾਤਾਰ ਜਿਹੜੀ ਸਰਦੀ ਹੈ ਉਹ ਸ਼ੁਰੂ ਹੋ ਰਹੀ ਹੈ, ਤਾਪਮਾਨ ਵਿੱਚ ਗਿਰਾਵਟ ਹੋ ਰਹੀ ਹੈ। ਇਸ ਦੇ ਨਾਲ ਨਾਲ ਜਿੱਥੇ ਕਿ ਜਿਹੜੇ ਛੋਟੇ ਬੱਚੇ ਹਨ, ਉਹਨਾਂ ਨੂੰ ਵੱਖ-ਵੱਖ ਬਿਮਾਰੀਆਂ ਵੱਲੋਂ ਘੇਰਾ ਪਾਇਆ ਜਾ ਰਿਹਾ ਔਰ ਬੱਚੇ ਜਿਹੜੇ ਆ ਬਿਮਾਰ ਹੋ ਰਹੇ ਹਨ। ਇਸ ਦੌਰਾਨ ਕਿਹੜੀਆਂ ਬਿਮਾਰੀਆਂ ਦੇ ਅ, ਬੱਚੇ ਜ਼ਿਆਦਾ ਸ਼ਿਕਾਰ ਹੋ ਰਹੇ ਹਨ, ਉਸ ਤੋਂ ਕਿਸ ਤਰ੍ਹਾਂ ਬਚਾਅ ਕੀਤਾ ਜਾ ਸਕਦਾ ਹੈ, ਇਸ ਦੇ ਨਾਲ ਅਸੀਂ ਜਾਣਕਾਰੀ ਹਾਸਲ ਕਰਾਂਗੇ ਜ਼ਿਲ੍ਹਾ ਪੱਧਰੀ ਜਿਹੜਾ ਸਿਵਲ ਹਸਪਤਾਲ ਹੈ tarn taran, ਉੱਥੇ ਮੌਜੂਦ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਨੀਰਜ ਲਤਾ ਜੀ ਨਾਲ। ਉਹਨਾਂ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ, ਕੀ ਕਿਸ ਤਰ੍ਹਾਂ ਦੇ ਪੇਸ਼ੈਂਟ ਅੱਜਕੱਲ੍ਹ ਆ ਰਹੇ ਆ? ਮੌਸਮ ਜਿਵੇਂ ਕਿ ਸਰਦੀ ਵੱਧ ਰਹੀ ਹੈ, ਔਰ ਕੀ ਕੀ ਕਹਿਣਾ ਚਾਹੁੰਦੇ, ਕਿਵੇਂ ਦੇ ਪੇਸ਼ੈਂਟਸ ਬੱਚਿਆਂ ਨੂੰ ਦੇਖ ਰਹੇ ਤੁਸੀਂ ਆ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ। ਉਹ ਸਰਦੀ ਹੁਣ ਥੋੜੀ ਸ਼ੁਰੂ ਹੋ ਗਈ ਹੈ, ਤਾਂ ਬੱਚੇ ਜਿੱਦਾਂ ਜ਼ੁਕਾਮ, ਖਾਂਸੀ, ਬੁਖਾਰ, ਤਾਂ ਪਸਲੀ ਚੱਲਣਾ, ਬੱਚੇ ਖਾਣਾ ਨਹੀਂ ਖਾ ਰਹੇ ਆ, ਤਾਂ ਬਹੁਤ ਤੇਜ਼ ਸਾਹ ਲੈ ਰਹੇ ਆ, ਇਹ ਇੱਦਾਂ ਦੇ ਬੱਚੇ ਹੁਣ ਜ਼ਿਆਦਾ ਆ ਰਹੇ ਆ ਜਿਨ੍ਹਾਂ ਨੂੰ ਸਰਦੀ ਖਾਂਸੀ ਹੋ ਰਹੀ ਹੈ। ਤਾਂ ਇਹਦੇ ਵਿੱਚ ਪ੍ਰੋਬਲਮ ਇਹ ਹੁੰਦੀ ਹੈ ਕਿ ਟਾਈਮ ਤੇ ਅਗਰ ਨਾ ਟਰੀਟਮੈਂਟ ਕੀਤਾ ਜਾਵੇ ਤਾਂ ਨਮੋਨੀਆ ਹੋ ਸਕਦਾ। ਨਮੋਨੀਆ ਫਿਰ ਫੇਫੜਿਆਂ ਦੇ ਵਿੱਚ ਜਦੋਂ ਰੋ- ਰੋਗਾਣੂ ਜ਼ਿਆਦਾ ਵੱਧ ਜਾਂਦੇ ਆ ਤਾਂ ਉਹਨੂੰ ਆਪਾਂ ਨਮੋਨੀਆ ਕਹਿੰਦੇ ਆ। ਤਾਂ ਉਹਦੇ ਲਈ ਸਰਕਾਰ ਨੇ ਵੀ ਸਾਡਾ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ, ਸਾਂਸ ਪ੍ਰੋਗਰਾਮ, ਜਿਹਦੇ ਵਿੱਚ ਸਾਡੀ ਆਸ਼ਾ ਵਰਕਰਸ ਤੋਂ ਲੈ ਕੇ ਡਾਕਟਰਾਂ ਦੀ ਸਾਰਿਆਂ ਦੀ ਟ੍ਰੇਨਿੰਗ ਹੋ ਰੱਖੀ ਹੈ, ਜਿਹਦੇ ਵਿੱਚ ਮੁੱਖ ਲੱਛਣ ਜਿਹੜੇ ਹੁੰਦੇ ਆ ਨਮੋਨੀਆ ਦੇ, ਉਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿੱਦਾਂ ਖੰਘ, ਅ, ਜ਼ੁਕਾਮ, ਬੁਖਾਰ ਨਾਲ ਸ਼ੁਰੂ ਹੁੰਦਾ ਹੈ, ਉਹਦੇ ਬਾਅਦ ਬੱਚਿਆਂ ਦੀ ਨੱਕ ਫੁੱਲਣਾ, ਤੇਜ਼ ਪਸਲੀ ਚੱਲਣਾ, ਤੇਜ਼ ਸਾਹ ਲੈਣਾ, ਉਹ ਸ਼ੁਰੂ ਹੋ ਜਾਂਦਾ ਹੈ। ਉਹਦਾ ਟਾਈਮ ਤੇ ਅਗਰ ਇਲਾਜ ਹੋ ਜਾਵੇ ਤਾਂ ਆਪਾਂ ਬੱਚਿਆਂ ਦੀ ਮੋਰਟੈਲਿਟੀ ਘੱਟ ਕਰ ਸਕਦੇ ਹਾਂ। ਤਾਂ ਉਹਦੇ ਲਈ ਜਿਹੜੇ ਹੈ ਘਰ ਵਿੱਚ ਜਿੱਦਾਂ ਅ, ਆਪਾਂ ਬੱਚਿਆਂ ਨੂੰ ਦੋ ਤਿੰਨ ਲੇਅਰਸ ਵਿੱਚ ਕੱਪੜੇ ਪਾ ਕੇ ਰੱਖੀਏ, ਉਹਨਾਂ ਨੂੰ ਟੋਪੀ ਤਾਂ ਮੋਜੇ ਜ਼ਰੂਰ ਪਹਿਨਾਉਣੇ ਆ, ਸਪੈਸ਼ਲੀ ਜਿਹੜੇ ਨਿਊ ਬੋਰਨ ਬੱਚੇ ਆ। ਉਹਦੇ ਬਾਅਦ ਜਿਹੜਾ ਆ ਅ, ਘਰ ਵਿੱਚ ਅਗਰ ਵੱਡਿਆਂ ਨੂੰ ਖਾਂਸੀ ਜ਼ੁਕਾਮ ਹੈ, ਉਹਨਾਂ ਦਾ ਇਲਾਜ ਜ਼ਰੂਰ ਕਰਾਓ ਕਿ ਜਿਹੜਾ ਆ ਬੱਚ ਵੱਡਿਆਂ ਤੋਂ ਹੀ ਬੱਚਿਆਂ ਨੇ ਜਿਹੜਾ ਆ ਇਨਫੈਕਸ਼ਨ ਲੈਣਾ ਹੈ। ਤੀਜੀ ਗੱਲ ਇਹ ਕਿ ਪ੍ਰੋਪਰ ਕੱਪੜੇ ਪਾਏ ਜਾਣ ਬੱਚਿਆਂ ਦੇ। ਚੌਥਾ, ਘਰ ਵਿੱਚ ਜਿਹੜੇ ਅੰਗੀਠੀ ਚਲਾਉਂਦੇ ਆ ਜਾਂ ਫਿਰ ਚੁੱਲ੍ਹਾ ਬਾਲਦੇ ਆ, ਉਹਦੇ ਨਾਲ ਵੀ ਹੁਣ ਦੇਖਿਆ ਗਿਆ ਹੈ ਕਿ ਘਰ ਦੇ ਅੰਦਰ ਨਾ ਚੁੱਲ੍ਹਾ ਬਾਲਿਆ ਜਾਵੇ। ਅਗਰ ਬੱਚੇ ਨੂੰ ਜ਼ੁਕਾਮ ਖਾਂਸੀ ਹੈਗਾ ਤਾਂ ਉਹਦਾ ਐਕਸਪੋਜ਼ਰ ਨਾ ਹੋਵੇ ਬੱਚੇ ਨੂੰ। ਤਾਂ ਟਾਈਮਲੀ ਅਗਰ ਬੱਚਾ ਸਾਡੇ ਕੋਲ ਰੈਫਰ ਹੋ ਜਾਂਦਾ ਹੈ, ਸਾਰੀਆਂ ਦਵਾਈਆਂ ਹਸਪਤਾਲ ਵਿੱਚ, ਸਰਕਾਰੀ ਹਸਪਤਾਲ ਵਿੱਚ ਅਵੇਲੇਬਲ ਹੈਗੀਆਂ। ਸਾਡੇ ਕੋਲ ਸਾਰੀਆਂ ਐਂਟੀਬਾਇਓਟਿਕਸ ਤਾਂ ਖੰਘ ਦੀਆਂ ਦਵਾਈਆਂ ਹੈਗੀਆਂ, ਆਕਸੀਜਨ ਫੈਸਿਲਿਟੀ ਅਵੇਲੇਬਲ ਹੈਗੀ ਹੈ। ਜਿਹੜੇ ਬੱਚੇ ਮੋਡਰੇਟਲੀ ਇਲ ਹੁੰਦੇ ਆ, ਆਪਾਂ ਉਹਨਾਂ ਨੂੰ ਦਾਖਲ ਕਰਕੇ ਉਹਨਾਂ ਦਾ ਇਲਾਜ ਵੀ ਕਰ ਰਹੇ ਹਾਂ। ਐਮਰਜੈਂਸੀ ਸੇਵਾਵਾਂ ਉਪਲਬਧ ਹੈਗੀਆਂ ਸਾਡੇ ਕੋਲ। ਉੱਪਰ ਪੀਡੀਆਟ੍ਰਿਕ ਵਾਰਡ ਹੈ ਤਾਂ ਨਰਸਰੀ ਦਾ ਵੀ ਵਾਰਡ ਹੈ, ਜਿਹਦੇ ਵਿੱਚ ਆਪਾਂ ਟਰੀਟਮੈਂਟ ਕਰ ਰਹੇ ਹਾਂ ਬੱਚਿਆਂ ਦਾ।
ਕਿੰਨੇ ਪੇਸ਼ੈਂਟ ਹੈ ਜਿਹੜੇ ਓਪੀਡੀ ਵਾਸਤੇ ਤੁਹਾਡੇ ਕੋਲ ਰੋਜ਼ ਪਹੁੰਚਦੇ ਹਨ, ਔਰ ਇਹਨਾਂ ਵਿੱਚੋਂ ਜਿਹੜੇ ਨਮੂਨੀਆ ਵਗੈਰਾ ਜਾਂ ਅਸਥਮਾ ਦੇ ਸ਼ਿਕਾਰ ਹੋ ਰਹੇ ਆ, ਉਹਨਾਂ ਦੀ ਗਿਣਤੀ ਕਿੰਨੀ ਕੁ ਹੈਗੀ ਹੈ?
ਅ, ਸਾਡੀ ਜਿਹੜੀ ਓਪੀਡੀ ਹੈ, ਨੀਅਰਲੀ ਆਪਾਂ ਜਿਹੜੇ ਆ ਅ, ਔਨ ਐਨ ਐਵਰੇਜ ਇੱਕ ਦਿਨ 'ਚ ਆਪਾਂ ਡੇਢ ਸੌ ਤੋਂ ਦੋ ਸੌ ਬੱਚਾ ਦੇਖਦੇ ਹਾਂ। ਤਿੰਨ ਡਾਕਟਰ ਹੈਗੇ ਸਾਡੇ ਇੱਥੇ ਸਿਵਲ ਹਸਪਤਾਲ 'ਚ, ਉਹਨਾਂ ਵਿੱਚੋਂ ਸੱਠ ਪਰਸੈਂਟ ਓ ਪੀ ਡੀ ਜਿਹੜੀ ਹੈ ਖੰਘ, ਜ਼ੁਕਾਮ, ਬੁਖਾਰ ਆ ਰਿਹਾ। ਤਾਂ ਨਿਮੋਨੀਆ ਜਿਹੜਾ ਹੈ ਉਹ ਮਤਲਬ ਚਾਰ ਪੰਜ ਪਰਸੈਂਟ ਜਿਹੜੇ ਬੱਚੇ ਹੈ ਉਹਨਾਂ ਨੂੰ ਡਿਵੈਲਪ ਹੋ ਰਿਹਾ। ਤਾਂ ਜਿਹੜੇ ਬਹੁਤ ਸੀਰੀਅਸਲੀ ਇਲ ਹੈ ਉਹਨਾਂ ਨੂੰ ਆਪਾਂ ਰੈਫਰ ਕਰੀਦਾ ਗਵਰਨਮੈਂਟ ਮੈਡੀਕਲ ਕਾਲਜ amritsar, Bebe Nanaki ਹਸਪਤਾਲ। ਅਦਰਵਾਈਜ਼ ਜਿਹੜਾ ਹੈ ਆਪਾਂ ਇੱਥੇ ਐਡਮਿਟ ਕਰਕੇ ਉਹਨਾਂ ਦਾ ਟਰੀਟਮੈਂਟ ਕਰ ਰਹੇ ਹਾਂ।
ਔਰ ਕੁਝ ਪੇਸ਼ੈਂਟਸ, ਬੱਚਿਆਂ ਨੂੰ ਕੋਈ ਦਾਖਲ ਕਰਨ ਦੀ ਵੀ ਨੌਬਤ ਆ ਰਹੀ ਹੈ ਇਹਦੇ ਵਿੱਚ, ਜਾਂ ਡਾਇਰੀਆ ਦੇ ਕੇਸਿਸ ਵੀ ਆ ਰਹੇ ਆ?
ਹਾਂਜੀ, ਬਿਲਕੁਲ, ਡਾਇਰੀਆ ਦੇ ਕੇਸਿਸ ਵੀ ਆਉਂਦੇ ਆ। ਡਾਈਸੈਂਟਰੀ ਦਾ ਕੇਸ ਹੁਣੇ ਆਪਾਂ ਟਰੀਟ ਕਰਕੇ ਹਟੇ ਹਾਂ। ਤਾਂ ਉਹਦੇ ਵਿੱਚ ਇਹੀ ਹੈ ਕਿ ਨਿਮੋਨੀਆ ਵਿੱਚ ਵੀ, ਡਾਇਰੀਆ ਵਿੱਚ ਵੀ ਹੈਂਡ ਵਾਸ਼ਿੰਗ, ਕਿ ਹੱਥ ਜਿਹੜੇ ਆ ਬੱਚੇ ਖਾਣ ਤੋਂ ਪਹਿਲਾਂ, ਸ਼ੌਚ ਤੋਂ ਬਾਅਦ ਜ਼ਰੂਰ ਧੋਣ, ਸਫਾਈ ਰੱਖਣ। ਡਾਇਰੀਆ ਦੇ ਕੇਸਿਸ ਵੀ ਐਡਮਿਟ ਹੋ ਰਹੇ ਆ ਜਿਨ੍ਹਾਂ ਦਾ ਆਪਾਂ ਟਰੀਟਮੈਂਟ ਕਰ ਰਹੇ ਹਾਂ।
ਔਰ ਜ਼ਿਆਦਾਤਰ ਬੱਚੇ ਜਿਹੜੇ ਇਸ ਇਹਨਾਂ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਆ, ਉਹਨਾਂ ਨੂੰ ਅਵੇਅਰਨੈਸ ਵਾਸਤੇ ਇਸ ਤੋਂ ਇਲਾਵਾ ਹੋਰ ਕੀ ਅਹਿਮ ਕਦਮ ਚੁੱਕਣੇ ਚਾਹੀਦੇ ਆ?
ਅਹਿਮ ਕਦਮ ਇਹੀ ਹੈ ਕਿ ਜੋ ਕਿ ਮੈਂ ਸਭ ਕੁਝ ਦੱਸ ਚੁੱਕੀ ਹਾਂ ਕਿ ਪੇਰੈਂਟਸ ਜਿਹੜੇ ਆ ਬੱਚਿਆਂ ਦਾ ਖਿਆਲ ਰੱਖਣ, ਅਗਰ ਖੁਦ ਨੂੰ ਖਾਂਸੀ ਜ਼ੁਕਾਮ ਹੈ ਆਪਣਾ ਟਰੀਟਮੈਂਟ ਕਰਾਉਣ, ਘਰ ਵਿੱਚ ਜਿਹੜਾ ਆ ਚੁੱਲ੍ਹਾ ਨਾ ਬਾਲਣ, ਬੱਚਿਆਂ ਨੂੰ ਚੁੱਲ੍ਹੇ ਤੋਂ ਦੂਰ ਰੱਖਣ। ਤਾਂ ਅਗਰ ਕੋਈ ਵੀ ਲੱਛਣ ਨਮੋਨੀਆ ਦੇ ਦਿਖਦੇ ਆ, ਉਹਨਾਂ ਨੂੰ ਲੱਗਦਾ ਹੈ ਕਿ ਬੱਚੇ ਦੀ ਸਾਹ ਤੇਜ਼ ਚੱਲ ਰਹੀ ਹੈ, ਛੋਟੇ ਬੱਚੇ ਨੀਲੇ ਪੈ ਰਹੇ ਹੈ, ਹੱਥ ਪੈਰ ਨੀਲੇ ਹੋ ਰਹੇ ਹੈ, ਜਾਂ ਉਹਨਾਂ ਨੂੰ ਬਹੁਤ ਤੇਜ਼ ਬੁਖਾਰ ਹੋ ਰਿਹਾ ਜੋ ਕਿ ਨਹੀਂ ਉਤਰ ਰਿਹਾ, ਤਾਂ ਸਾਰੀ ਟੈਸਟਸ ਸਿਵਲ ਹਸਪਤਾਲ ਅਵੇਲੇਬਲ ਹੈ। Even C B C, dengue test, L F T, K F T, ਸਾਰੇ ਇਨਫੈਕਸ਼ਨ ਦਾ ਪੈਨਲ ਅਵੇਲੇਬਲ ਹੈ। ਬਲੱਡ ਕਲਚਰਸ ਆਪਾਂ ਕਰਦੇ ਹਾਂ, ਉਹਦੇ ਵਿੱਚੋਂ ਇਹ ਪਤਾ ਚੱਲ ਜਾਂਦਾ ਹੈ ਕਿ ਕੀ ਬਿਮਾਰੀ ਹੈ। ਤਾਂ ਉਹਦਾ ਟਾਈਮਲੀ ਅਗਰ ਇਲਾਜ ਹੋ ਜਾਵੇ ਤਾਂ ਬੱਚਾ ਜਿਹੜਾ ਹੈ ਉਹਨੂੰ ਪ੍ਰੋਬਲਮ ਨਹੀਂ ਆਏਗੀ।
ਕੋਈ ਡੇਂਗੂ ਦੇ ਕੇਸਿਸ, ਜਿਵੇਂ ਪਲੇਟਲੈਟਸ ਘਟ ਜਾਂਦੇ ਆ, ਕੋਈ ਮਲੇਰੀਏ ਦੇ, ਕੋਈ ਇਹ ਵੀ ਬੱਚਿਆਂ ਵਿੱਚ ਆ ਰਹੇ ਆ ਅੱਜ ਕੱਲ੍ਹ?
ਬਿਲਕੁਲ ਬਿਲਕੁਲ, ਹਲੇ ਇੱਕ ਬੱਚਾ ਸਾਡੇ ਕੋਲ ਸੱਤ ਅੱਠ ਸਾਲ ਦਾ ਐਡਮਿਟ ਹੈਗਾ ਜਿਹੜਾ ਜਿਹਨੂੰ ਡੇਂਗੂ ਹੋਇਆ ਸੀ, ਤਾਂ ਉਹਨੂੰ ਸੱਤ ਅੱਠ ਦਿਨ ਬੁਖਾਰ ਰਿਹਾ, ਤਾਂ ਡੇਂਗੂ ਵੀ ਵੱਧ ਰਿਹਾ। ਉਹਦੇ ਲਈ ਤੁਸੀਂ ਫੁੱਲ ਬਾਜੂ ਦੇ ਕੱਪੜੇ ਪਾ ਕੇ ਰੱਖੋ, ਤਾਂ ਆਪਣੇ ਆਪ ਨੂੰ ਮੱਛਰ ਤੋਂ ਬਚਾਓ। ਘਰ ਜਿਹੜਾ ਆ ਮੋਸਕੀਟੋ ਰੈਪਲੈਂਟ ਜਾਂ ਨੈਟਸ ਲਾ ਕੇ ਰੱਖੋ, ਕਿਉਂਕਿ ਬੁਖਾਰ ਦੇ ਕੇਸਿਸ ਵੱਧ ਰਹੇ ਆ ਤਾਂ ਡੇਂਗੂ ਦੇ ਕੇਸਿਸ ਵੀ ਜ਼ਿਲ੍ਹੇ 'ਚ ਆ ਰਹੇ ਆ, ਜਿਹਦੇ ਲਈ ਜਦੋਂ ਕੇਸ ਆਉਂਦਾ ਤਾਂ ਉਸ ਏਰੀਏ ਵਿੱਚ ਜਾ ਕੇ ਸਾਡੇ ਐਪੀਡੈਮੀਓਲੋਜਿਸਟ ਜੋ ਹੈ ਉਹਨਾਂ ਦੇ ਅੰਡਰ ਉੱਥੇ ਜਿਹੜੀ ਆ ਆਪਾਂ ਫੋਗਿੰਗ ਕਰਾਈ ਦੀ ਹੈ।
ਛਾਤੀ ਰੁਕੀ ਦੇ ਰੋਗ, ਇਨਫੈਕਸ਼ਨ ਦੇ, ਚੈਸਟ ਇਨਫੈਕਸ਼ਨ ਦੇ ਵੀ ਕੇਸਿਸ ਆਉਂਦੇ ਆ, ਬਾਅਦ ਵਿੱਚ ਕੋਈ ਟੀਬੀ ਚ ਕਨਵਰਟ ਵੀ ਹੋ ਜਾਂਦੇ ਆ, ਐਵੇਂ ਦੀ ਕੀ ਅਵੇਅਰਨੈਸ ਕਹਿੰਦੇ ਜੇ ਦੱਸ?
ਇਹ ਜਿਹੜਾ ਟੀਬੀ ਕੈਂਪੇਨ ਬਹੁਤ ਹੀ ਵਧੀਆ ਪਹਿਲਾਂ ਹਟ ਹੋ ਕੇ ਹਟਿਆ, ਹੰਡਰਡ ਡੇ ਕੈਂਪੇਨ ਚੱਲਿਆ ਸੀ, ਹੁਣ ਫਿਰ ਚੱਲ ਰਿਹਾ। It is a Nikshay programme. ਇੱਥੇ ਹੁਣ ਚੈਸਟ ਐਂਡ ਟੀਬੀ ਸਪੈਸ਼ਲਿਸਟ ਵੀ ਆ ਗਏ ਹੈ, ਡਿਸਟ੍ਰਿਕਟ ਟੀਬੀ ਅਫਸਰ, ਤਾਂ ਉਹਨਾਂ ਦੀ ਅਗਵਾਈ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਹੈ। ਜਿਨ੍ਹਾਂ ਬੱਚਿਆਂ ਨੂੰ ਦੋ ਹਫ਼ਤੇ ਤੋਂ ਜ਼ਿਆਦਾ ਖਾਂਸੀ ਹੁੰਦੀ ਹੈ ਜਾਂ ਉਹਨਾਂ ਦਾ ਵਜ਼ਨ ਘੱਟ ਹੁੰਦਾ ਹੈ ਜਾਂ ਉਹ ਖਾਣਾ ਨਹੀਂ ਖਾ ਰਹੇ ਠੀਕ ਤਰ੍ਹਾਂ, ਹੈ ਨਾ, ਤਾਂ ਉਹਨਾਂ ਦੇ ਆਪਾਂ ਨੂੰ ਟੈਸਟ ਕਰਾਉਣੇ ਪੈਂਦੇ ਆ, ਜਿਹਦੇ ਵਿੱਚ ਸਪੂਟਮ ਟੈਸਟ, ਸੀਬੀ ਨੈਟ ਉਹਦੇ ਵਿੱਚ ਆਪਾਂ ਟੈਸਟ ਕਰਦੇ ਹਾਂ, ਤਾਂ ਦੂਜਾ ਐਕਸ-ਰੇ। ਇਹ ਦੋ ਟੈਸਟ ਬਹੁਤ ਹੀ ਇੰਪੋਰਟੈਂਟ ਹੈ ਜਿਹੜੇ ਆਪਾਂ ਕਰਾ ਕੇ ਇੱਕ ਟੀਬੀ ਜਿਹੜਾ ਅਗਰ ਬਿਮਾਰੀ ਉਹਨੂੰ ਹੈ, ਆਪਾਂ ਦੇਖ ਸਕਦੇ ਹਾਂ। ਫਿਰ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਫੈਮਿਲੀ ਦੇ ਕਿਸੇ ਮੈਂਬਰ ਨੂੰ ਟੀਬੀ ਨਾ ਹੋਵੇ, ਤਾਂ ਉਹਦੇ ਵਿੱਚ ਇਹ ਹੁੰਦਾ ਹੈ ਕਿ ਜਿੱਦਾਂ ਪੰਜ ਸਾਲ ਤੋਂ ਘੱਟ ਬੱਚਾ ਜਿਹੜਾ ਹੈ, ਉਹਦੀ ਟੀਬੀ ਦੀ ਪ੍ਰੋਫਾਈਲੈਕਸਿਸ ਟਰੀਟਮੈਂਟ ਸ਼ੁਰੂ ਹੁੰਦੀ ਹੈ, ਉਹ ਵੀ ਅਵੇਲੇਬਲ ਹੈਗੀ ਇੱਥੇ। ਦੋ ਗੋਲੀਆਂ ਆਪਾਂ ਉਹਨਾਂ ਨੂੰ ਛੇ ਮਹੀਨੇ ਦੇਣੀਆਂ ਹੁੰਦੀਆਂ, ਉਹ ਆਪਾਂ ਦੇਈਦੀ ਹੈ।
ਕੋਈ ਹੁਣ ਕੇਸਿਸ ਵੀ ਆ ਰਹੇ ਐਵੇਂ ਦੇ ਕੋਈ ਇਹਨਾਂ ਵਿੱਚ ਕਿ ਨਹੀਂ ਬਚਾਅ ਦੇ ਵਿੱਚ?
ਔਨ ਐਨ ਐਵਰੇਜ ਜਿਹੜਾ ਆ ਦੋ ਤਿੰਨ ਕੇਸ ਮਤਲਬ ਪਿਛਲੇ ਤਿੰਨ ਕੁ ਮਹੀਨੇ ਚ ਆਏ ਆ।
ਕਿਸੇ ਵੀ ਤਰ੍ਹਾਂ ਦੀ ਬੱਚੇ ਨੂੰ ਕੋਈ ਦਿੱਕਤ ਆਉਂਦੀ ਹੈ, ਇਨਫੈਕਸ਼ਨ ਹੁੰਦੀ ਹੈ ਜਾਂ ਬੁਖਾਰ ਹੁੰਦਾ, ਕਈ ਵਾਰੀ ਸੈਲਫ ਮੈਡੀਕੇਸ਼ਨ ਸ਼ੁਰੂ ਹੋ ਜਾਂਦੀ ਹੈ। ਕੁਝ ਅ, ਭਾਰਤ ਸਰਕਾਰ ਵੱਲੋਂ ਦਵਾਈਆਂ ਬੈਨ ਵੀ ਕੀਤੀਆਂ ਗਈਆਂ, ਜਿਵੇਂ ਕਿ ਫਿਨਾਈਲਐਫਰੀਨ ਨੂੰ ਆਪਾਂ ਤਿੰਨ ਸਾਲ ਤੋਂ ਛੋਟੇ ਬੱਚਿਆਂ ਨੂੰ ਕਈ ਵਾਰ ਨਹੀਂ ਦਿੰਦੇ। ਉਹਦੇ ਸੰਬੰਧੀ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ?
ਮੈਂ ਇਹੀ ਅਪੀਲ ਕਰਾਂਗੀ, ਜਿਹੜੀ ਓਵਰ ਕਾਊਂਟਰ ਡਰੱਗਸ ਅਵੇਲੇਬਲ ਤਾਂ ਹੈਗੀਆਂ ਬਾਹਰ, ਪਰ ਬਿਨਾਂ ਡਾਕਟਰ ਦੀ ਜਾਂਚ ਤੋਂ ਬੱਚਿਆਂ ਨੂੰ ਖੰਘ ਦੀ ਦਵਾਈ ਨਾ ਦਿੱਤੀ ਜਾਵੇ, ਕਿਉਂਕਿ ਕਈ ਵਾਰ ਜਿਹੜੀ ਆ ਮਤਲਬ ਸੀ ਪੀ ਐਮ ਜਾਂ ਫਿਨਾਈਲ ਐਫਰਨ ਜਿਹੜਾ ਹੈ ਨਾ, ਖੰਘ ਜ਼ੁਕਾਮ ਲਈ ਹੈਗੀਆਂ ਇਹ ਦਵਾਈਆਂ, ਪਰ ਕਈ ਵਾਰ ਅੰਦਰ ਜਕੜਨ ਹੋ ਰੱਖੀ ਹੁੰਦੀ ਹੈ ਛਾਤੀ, ਜਿੱਦਾਂ ਅਸਥਮਾ ਦਾ ਕੇਸ ਹੁੰਦਾ, ਉਹਦੇ ਵਿੱਚ ਇਹ ਦਵਾਈਆਂ ਨਹੀਂ ਦੇਣੀਆਂ ਹੁੰਦੀਆਂ। ਉਹਦੇ ਵਿੱਚ ਦਵਾਈ ਅਲੱਗ ਹੈ, ਨੈਬੂਲਾਈਜੇਸ਼ਨ ਕਰਨੀ ਹੁੰਦੀ ਹੈ ਜਾਂ ਆਪਾਂ ਸੈਲਬਿਊਟਾਮੋਲ ਦੇਣੀ ਹੁੰਦੀ ਹੈ। ਮਤਲਬ ਟਰੀਟ ਚੈੱਕ ਕਰਾ ਕੇ ਫਿਰ ਦਵਾਈਆਂ ਦਿਓ। ਮਤਲਬ ਜਿੱਦਾਂ ਸਾਨੂੰ ਲੱਗਦਾ ਹੈ ਕਿ ਜ਼ੁਕਾਮ ਲਈ ਸੈਟਰੀਜ਼ੀਨ ਦੇ ਦਿਓ, ਬਟ don't take it, ਕਿਉਂਕਿ ਸੈਟਰੀਜ਼ੀਨ ਦੇ ਵੀ ਤਾਂ ਸਾਈਡ ਇਫੈਕਟ ਹੈਗੇ ਆ।
ਡਾਕਟਰ ਦੀ ਸਲਾਹ ਤੋਂ ਬਗੈਰ।
ਐਲੇਗਰਾ ਲੈ ਲਓ, ਨਹੀਂ ਲੈਣੀ। ਡਾਕਟਰ ਨੂੰ ਦਿਖਾਓ, ਡਾਕਟਰ ਛਾਤੀ ਚੈੱਕ ਕਰੇਗਾ, ਸਿੰਪਟਮਸ ਲਏਗਾ। ਜਿੱਦਾਂ ਉਹਨੂੰ ਟੀਬੀ ਵੀ ਤਾਂ ਹੋ ਸਕਦੀ ਹੈ, ਟੀਬੀ ਖੰਘ ਟੀਬੀ ਵੀ ਹੈ, ਤਾਂ ਅਗਰ ਇਨਵੈਸਟੀਗੇਸ਼ਨਸ ਹੋਣਗੀ, ਚੈੱਕਅਪ ਹੋਏਗਾ। ਇੱਥੇ ਬਹੁਤ ਪੇਸ਼ੈਂਟਸ ਆਉਂਦੇ ਜਿਹੜੇ ਕਹਿੰਦੇ ਕਿ ਬੱਚਾ ਨਹੀਂ ਆ ਸਕਦਾ ਜੀ, ਠੰਡ ਬਹੁਤ ਹੈ, ਤਾਂ ਸਾਨੂੰ ਦਵਾਈ ਲਿਖ ਦਿਓ, ਖੰਘ ਹੀ ਤਾਂ ਹੈਗੀ ਹੈ। ਬਟ ਮੈਂ ਇਹ ਸਟ੍ਰੈਸ ਦੇਣਾ ਚਾਹਾਂਗੀ ਲੋਕਾਂ ਨੂੰ ਕਿ ਬੱਚਾ ਦਿਖਾਣਾ ਬੜਾ ਜ਼ਰੂਰੀ ਹੈ ਡਾਕਟਰ ਨੂੰ, ਕਿਉਂਕਿ ਡਾਕਟਰ ਜਿਹੜਾ ਹੈ ਉਹਨੇ ਛਾਤੀ ਵੀ ਚੈੱਕ ਕਰਨੀ ਹੈ, ਬੱਚੇ ਦੀ ਹਾਈਟ ਦੇਖਣੀ ਹੈ, weight ਦੇਖਣਾ ਹੈ, ਉਹਦਾ ਪ੍ਰੋਪਰ ਡਾਇਗਨੋਸਿਸ ਬਣਨਾ ਚਾਹੀਦਾ। ਜਦੋਂ ਸਾਨੂੰ ਪਤਾ ਲੱਗ ਰਿਹਾ ਹੈ ਕਿ ਬੱਚੇ ਦਾ ਵਜਨ ਹੀ ਨਹੀਂ ਵੱਧ ਵੱਧ ਰਿਹਾ, ਉਹਨੂੰ ਖੰਘ ਹੈ ਬਹੁਤ ਟਾਈਮ ਦੀ, ਤਾਂ ਫਿਰ ਫਿਰ ਆਪਾਂ ਵਰਕਅਪ ਕਰਾਂਗੇ ਕਿ ਬੱਚੇ ਨੂੰ ਟੀਬੀ ਤਾਂ ਨਹੀਂ ਹੈਗੀ, ਕਿਉਂਕਿ ਟੀਬੀ ਸਾਡੇ ਸਮਾਜ 'ਚ ਬਹੁਤ ਜ਼ਿਆਦਾ ਹੈ।
ਕ- ਜ਼ਿਆਦਾਤਰ ਮਾਵਾਂ ਵਿੱਚ ਇਹ ਵੀ ਵੇਖਣ ਨੂੰ ਮਿਲਦਾ ਹੈ ਕਿ ਕੋਈ ਡੱਬਾ ਬੰਦ ਜਿਹੜਾ ਦੁੱਧ ਬਾਜ਼ਾਰ ਵਿੱਚ ਆਉਂਦਾ, ਬਹੁਤ ਜ਼ਿਆਦਾ ਸਿਹਤਮੰਦ ਹੈ ਬੱਚੇ ਲਈ ਹੁੰਦਾ ਵਾ, ਹੈ ਨਾ? ਕੀ ਕਹਿਣਾ ਚਾਹੁੰਦੇ, ਕੀ ਅਪੀਲ ਕਰਨੀ ਚਾਹੁੰਦੇ? ਲਾਸਟ ਸਵਾਲ।
ਨਹੀਂ, ਸਰਕਾਰ ਵੱਲੋਂ ਹਦਾਇਤਾਂ ਹੈਗੀਆਂ ਕਿ ਪਹਿਲੇ ਛੇ ਮਹੀਨੇ ਮਾਂ ਦਾ ਦੁੱਧ, ਮਾਂ ਦਾ ਦੁੱਧ ਜਿਹੜਾ ਆ ਉਹ ਅੰਮ੍ਰਿਤ ਹੈ। ਮੈਂ ਸਾਰਿਆਂ ਨੂੰ ਅਪੀਲ ਕਰਾਂਗੀ, ਜਿਹੜੇ ਸਾਡੇ ਇੱਥੇ ਡਿਲੀਵਰੀ ਹੁੰਦੀ ਹੈ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਕਾਉਂਸਲਿੰਗ ਕਰਦੇ ਹਾਂ ਮਾਵਾਂ ਦੀਆਂ ਕਿ ਮਾਂ ਦਾ ਦੁੱਧ ਪਿਲਾਓ। Counselling is very important. Private 'ਚ ਜਿਹੜੀਆਂ ਡਿਲੀਵਰੀਆਂ ਹੁੰਦੀਆਂ, ਉਹ ਮੈਨੂੰ ਲੱਗਦਾ ਥੋੜ੍ਹੀ ਘਾਟ ਹੈ ਕਾਉਂਸਲਿੰਗ ਦੀ, ਕਿਉਂਕਿ ਸਿਕਸ ਮੰਥਸ ਨਾ ਤੁਸੀਂ ਕੋਈ ਪ੍ਰਿਪੇਅਰ ਕਰਨੀ ਹੈ ਦੁੱਧ, ਨਾ ਕੁਝ ਕਰਨਾ ਹੈ। ਅਗਰ ਹਾਂ ਬੱਚੇ ਨੂੰ ਕੋਈ ਪ੍ਰੋਬਲਮ ਆ ਰਹੀ ਹੈ, ਬੱਚਾ ਦੁੱਧ ਨਹੀਂ ਪੀ ਰਿਹਾ, ਡਾਕਟਰ ਨੂੰ ਆ ਕੇ ਮਿਲੋ, ਪਰ ਫਸਟ ਸਿਕਸ ਮੰਥਸ ਮਾਂ ਦਾ ਦੁੱਧ ਅੰਮ੍ਰਿਤ ਹੈ। ਛੇ ਤੋਂ ਅੱਠ ਵਾਰ ਦੁੱਧ ਪਿਲਾਉਣਾ ਹੈ, ਅੱਧਾ ਘੰਟਾ ਇੱਕ ਛਾਤੀ ਤੋਂ ਮਾਂ ਦੁੱਧ ਪਿਲਾਵੇ, ਦੋ ਤਿੰਨ ਘੰਟੇ ਬਾਅਦ ਦੂਜੀ ਛਾਤੀ ਤੋਂ, ਰਾਤ ਨੂੰ ਵੀ ਉੱਠ ਕੇ ਮਾਂ ਦੁੱਧ ਪਿਲਾਵੇ। ਮੇਰੀ ਬਿਲਕੁਲ ਹੀ ਉਹ ਹੈ ਕਿ ਸਰਕਾਰ ਦੀ ਜਿਹੜੀ ਨੀਤੀ ਹੈ ਬਹੁਤ ਹੀ ਚੰਗੀ ਹੈ ਕਿ ਬੇਬੀ ਫਰੈਂਡਲੀ ਹਸਪੀਟਲ ਇਨੀਸ਼ੀਏਟਿਵ ਦੇ ਅੰਦਰ ਸਾਡਾ ਹਸਪਤਾਲ ਆਉਂਦਾ ਹੈ, ਤਾਂ ਉਹਦੇ ਵਿੱਚ ਜਿਹੜਾ ਆ ਆਪਾਂ ਮਾਂ ਦੇ ਦੁੱਧ ਨੂੰ ਪ੍ਰਮੋਟ ਕਰੀਏ, ਤਾਂ ਆਪਾਂ ਕਰਦੇ ਵੀ ਹਾਂ ਮੈਕਸੀਮਮ ਇੱਥੇ ਜਿਹੜਾ ਆ ਕਿ ਅ, ਮਾਂ ਦਾ ਦੁੱਧ ਆਪਾਂ ਇਹਨਾਂ ਦੀ ਕਾਉਂਸਲਿੰਗ ਕਰੀਏ ਕਿ ਇਹ ਮਦਰ ਜਿਹੜੀ ਹੁੰਦੀ ਹੈ ਨਾ, ਉਹਦੀ ਕਾਉਂਸਲਿੰਗ ਬੜੀ ਜ਼ਰੂਰੀ ਹੈ। ਉਹ ਇੱਕ ਟਰੋਮੇ ਚੋਂ ਨਿਕਲੀ ਹੁੰਦੀ ਹੈ, ਦਰਦ ਚੋਂ ਨਿਕਲੀ ਹੁੰਦੀ ਹੈ, ਫਿਰ ਬੱਚੇ ਨੂੰ ਉਹਨੇ ਪਾਲਣਾ ਹੈ ਅੱਗੇ ਅੱਗੇ, ਤਾਂ ਖੁਸ਼ੀ ਵੀ ਹੁੰਦੀ ਹੈ। ਤਾਂ counselling is very important for breast feeding.
ਇਹ ਸਨ ਡਾਕਟਰ ਨੀਰਜ ਲਤਾ, ਜੋ ਬੱਚਿਆਂ ਰੋਗਾਂ ਦੇ ਮਾਹਿਰ ਹਨ ਸਿਵਲ ਹਸਪਤਾਲ tarn taran. ਇਹਨਾਂ ਨੇ ਦੱਸਿਆ ਹੈ ਕਿ ਜਿਹੜੇ ਪੇਸ਼ੈਂਟ ਆ, ਛੋਟੇ ਬੱਚੇ ਅੱਜ ਕੱਲ੍ਹ ਜਿਹੜੀਆਂ ਵੱਖ-ਵੱਖ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਆ, ਉਹਨਾਂ ਨੂੰ ਉਸ ਤੋਂ ਬਚਾਉਣ ਲਈ ਸਰਦੀ ਦੇ ਵਿੱਚ ਉਹਨਾਂ ਨੂੰ ਪੂਰਾ ਇਹਤਿਆਤ ਵਰਤਣ ਦੀ ਲੋੜ ਹੈ ਔਰ ਕੋਈ ਵੀ ਦਵਾਈ ਦੇਣ ਤੋਂ ਪਹਿਲਾਂ ਜਿਹੜੇ ਬੱਚਿਆਂ ਰੋਗਾਂ ਦੇ ਮਾਹਿਰ ਡਾਕਟਰ ਹਨ, ਉਹਨਾਂ ਨਾਲ ਸੰਪਰਕ ਕਰਨ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਤਾਂ ਜੋ ਬੱਚੇ ਨੂੰ ਕਿਸੇ ਹੋਰ ਗੰਭੀਰ ਬਿਮਾਰੀ ਲੱਗਣ ਤੋਂ ਬਚਾਇਆ ਜਾ ਸਕੇ। ਰਮਨ ਚਾਵਲਾ, ਜਗਬਾਣੀ ਟੀਵੀ, tarn taran.